ਸਿਰ ਦੇ ਉੱਤੇ ਪੱਟੀਆਂ ਤੇ ਬਾਹਾਂ ਤੇ ਪੱਟੀਆਂ, ਜਿਹੜੇ ਹਸਪਤਾਲ ਦੇ ਬੈੱਡ ਤੇ ਬੈਠੇ ਨੇ, ਇਹ ਨੇ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਕੈਦੀ। ਦੱਸ ਦਈਏ ਕਿ ਤਿੰਨ ਕੈਦੀ ਜਿਹੜੇ ਕਿ ਜ਼ਖਮੀ ਹੋਏ ਨੇ, ਕਿਉਂਕਿ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਕੈਦੀ ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਭਿੜ ਪੈਂਦੇ ਨੇ, ਜਿਸ ਦੌਰਾਨ ਇੱਕ ਦੂਜੇ ਤੇ ਇਹਨਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ ਤੇ ਜ਼ਖਮੀ ਹਾਲਤ ਵਿੱਚ ਇਹਨਾਂ ਤਿੰਨੇ ਕੈਦੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਡੀਐਸਪੀ ਸਿਟੀ 2 ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਹਵਾਲਾਤੀ ਕੈਦੀ ਆਪਸ ਦੇ ਵਿੱਚ ਲੜ ਪਏ, ਕਿਸੇ ਵਜ੍ਹਾ ਨੂੰ ਲੈ ਕੇ ਇਹਨਾਂ ਦੀ ਲੜਾਈ ਹੋਈ ਹੈ ਅਤੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਉੱਥੇ ਕੇਂਦਰੀ ਜੇਲ੍ਹ ਦੇ ਵਿੱਚ ਜਿਸ ਤਰ੍ਹਾਂ ਦੀ ਸਾਨੂੰ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਜਾਣਗੇ, ਅਧਿਕਾਰੀ ਦਾ ਕਹਿਣਾ ਉਸ ਤਰੀਕੇ ਦੀ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹੜੀ ਇਹ ਜੇਲ੍ਹ ਦੇ ਵਿੱਚ ਲੜਾਈ ਹੋਈ ਜੀ, ਇਹ ਕਿਹੜੀ ਵਜ੍ਹਾ ਕਾਰਨ ਹੋਈ ਹੈ ਜੀ?
ਇਹ ਸਾਨੂੰ ਇੱਕ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਆਪਣੇ ਕੇਂਦਰੀ ਜੇਲ੍ਹ ਬਠਿੰਡਾ ਦੇ ਵਿੱਚ ਕੁਝ ਹਵਾਲਾਤੀ ਸੀਗੇ, ਜਿਨ੍ਹਾਂ ਦਾ ਆਪਸ ਵਿੱਚ ਕਿਸੇ ਵਜ੍ਹਾ ਕਰਕੇ ਲੜਾਈ ਝਗੜਾ ਹੋਇਆ ਹੈਗਾ, ਤੇ ਉਹ ਸਾਨੂੰ ਜੋ ਪ੍ਰੀਲਿਮਿਨਰੀ ਹਜੇ ਪਤਾ ਲੱਗਿਆ ਵੀ ਇਹ ਹਵਾਲਾਤੀ ਸੀ, ਇੱਕ ਦੂਜੇ ਨੂੰ ਜਾਣਦੇ ਸੀਗੇ ਤੇ ਇਹਨਾਂ ਦੀ ਕਿਸੇ ਵਜ੍ਹਾ ਨਾਲ ਖਹਿਬਾਜ਼ੀ ਹੋ ਗਈ ਆ ਤੇ ਇਹਨਾਂ ਦੇ ਮਾੜੀਆਂ ਮੋਟੀਆਂ ਸੱਟਾਂ ਆਈਆਂ, ਜਿਸ ਕਾਰਨ ਇਹਨਾਂ ਨੂੰ ਆਪਣੇ ਸਿਵਲ ਹਸਪੀਟਲ ਵਿਖੇ ਇਲਾਜ ਲਈ ਲਿਆਂਦਾ ਗਿਆ ਹੈਗਾ। ਬਾਕੀ ਹੁਣ ਅਸੀਂ ਜਦੋਂ ਜਿਵੇਂ ਸਾਨੂੰ ਜੇਲ੍ਹ ਅਥਾਰਟੀ ਵੱਲੋਂ ਰਿਟਨ ਇੰਟੀਮੇਸ਼ਨ ਆ ਜਾਊਗਾ, ਅਸੀਂ ਇਸ ਤੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਤੁਰੰਤ ਅਮਲ ਵਿੱਚ ਲਿਆਂਦੀ ਜਾਊਗੀ।
ਇਹ ਜਿਹੜੇ ਹਵਾਲਾਤੀ ਹੈ ਜੀ, ਕਿਹੜੇ ਕੇਸਾਂ ਦੇ ਵਿੱਚ ਬੰਦ ਨੇ ਜੀ?
ਜੋ ਹਜੇ ਪ੍ਰੀਲਿਮਿਨਰੀ ਇਹਦੇ ਵਿੱਚ ਗੱਲ ਸਾਹਮਣੇ ਆਈ ਹੈ, ਇਹ ਪਤਾ ਲੱਗਿਆ ਹੈ ਕਿ ਜਿਹੜੇ ਹਵਾਲਾਤੀ ਨੇ ਇਹ ਲੜਾਈ ਝਗੜਿਆਂ ਵਾਲੇ ਕੇਸਾਂ ਦੇ ਵਿੱਚ ਹੀ ਨਾ ਉਹਨਾਂ ਦੇ ਸੰਬੰਧਿਤ ਸੀ। ਉਹਨਾਂ ਦੇ ਕੁਝ ਕਿਸੇ ਨੂੰ ਕੋਈ 3 ਮਹੀਨੇ ਜਾਂ 4 ਮਹੀਨੇ ਇੰਨਾ ਟਾਈਮ ਹੋਇਆ ਸੀਗਾ, ਤਾਂ ਉੱਥੇ ਆਪਸ 'ਚ ਹੀ ਇਹ ਕਿਸੇ ਮਤਲਬ ਗੱਲ ਵਜ੍ਹਾ ਕਰਕੇ ਇਹਨਾਂ ਦੀ ਆਪਸੀ ਉੱਥੇ ਲੜਾਈ ਹੋ ਗਈ ਹੈ। ਇੱਥੇ ਇੱਕ ਮੈਂ ਮੀਡੀਆ ਰਾਹੀਂ ਅਪੀਲ ਕਰਨਾ ਚਾਹੁੰਦਾ ਕਿ ਇੱਕ ਅਫਵਾਹ ਇੱਦਾਂ ਦੀ ਫੈਲਾਈ ਜਾ ਰਹੀ ਹੈ ਕੋਈ ਜੇਲ੍ਹ ਜੰਗ ਦਾ ਮੈਦਾਨ ਬਣਿਆ, ਜਾਂ ਇੱਦਾਂ ਦੀ ਕੋਈ ਗੱਲ ਨਹੀਂ। ਇੱਕ ਰੂਟੀਨ ਇਹਨਾਂ ਦੇ ਇੱਕ ਦੂਜੇ ਨੂੰ ਜਾਣਦੇ ਸੀਗੇ, ਇਕੱਠੇ ਹੀ ਹੁੰਦੇ ਸੀਗੇ ਤੇ ਕਿਸੇ ਵਜ੍ਹਾ ਕਰਕੇ ਲੜ ਪਏ ਆ, ਬਟ ਸੱਟਾਂ ਵਗੈਰਾ ਕੋਈ ਇਹਨਾਂ ਦੇ ਸਿੰਪਲ ਸੱਟਾਂ ਹੈਗੀਆਂ ਤੇ ਇਲਾਜ ਹੁਣ ਦੌਰਾਨੇ ਇਲਾਜ ਤੋਂ ਬਾਅਦ ਵਾਪਸ ਇਹਨਾਂ ਨੂੰ ਉੱਥੇ ਜੇਲ੍ਹ ਭੇਜ ਦਿੱਤਾ ਜਾਊਗਾ। ਬਟ ਜਿੱਦਾਂ ਹੀ ਸਾਨੂੰ ਇੰਟੀਮੇਸ਼ਨ ਆ ਜਾਂਦੀ ਹੈ, ਅਸੀਂ ਮੁਕੱਦਮਾ ਦਰਜ ਕਰਕੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਖੈਰ, ਬਾਹਰ ਤਾਂ ਬਾਹਰ, ਲੋਕ ਤਾਂ ਜੇਲ੍ਹਾਂ ਦੇ ਵਿੱਚ ਬੈਠ ਕੇ ਵੀ ਲੜਾਈ ਝਗੜਿਆਂ ਤੋਂ ਗੁਰੇਜ਼ ਨਹੀਂ ਕਰਦੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।